ਜਿਹੜਾ ਵੀ ਘਰ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਗਿਆ।
ਅੱਜ ਸਾਡੇ ਦਰਮਿਆਨ ਭਾਰਤੀ ਕਿਸਾਨ ਯੂਨੀਅਨ ਦੇ ਨੁਮਾਇੰਦੇ ਖੜੇ ਹਨ।
ਮੈਂ ਪੁੱਛਿਆ, ਮੇਰਾ ਕਸੂਰ ਕੀ ਹੈ, ਦੱਸੋ। ਨਹੀਂ ਜੀ, ਕਹਿੰਦੇ ਸਾਨੂੰ ਉੱਪਰੋਂ ਆਰਡਰ ਆ।
ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਮੈਂ ਇੱਕ ਦਿਨ ਕਿਹਾ, ਮੈਂ ਤਾਂ ਵਿਆਹ ਜਾਣਾ
ਸਤਿ ਸ਼੍ਰੀ ਅਕਾਲ ਜੀ।
ਇਹ ਕਿਸ ਸੰਬੰਧ 'ਚ ਅੱਜ ਰੋਸ ਰੈਲੀ ਕੀਤੀ ਹੈ, ਧਰਨਾ ਦਿੱਤਾ ਜੀ?
ਬੱਚਿਆਂ ਦਾ, ਮੈਂ ਇਹਨੂੰ ਪੁਲਿਸ ਵਾਲੇ ਨੂੰ ਕਿੱਥੇ ਲਈ ਫਿਰੂੰਗਾ?
ਅੱਜ ਧਰਨਾ ਦਿੱਤਾ ਜਾ ਰਿਹਾ ਕਿ ਨਾ ਤੇ ਕਿਸਾਨਾਂ ਨੂੰ ਮੁਆਵਜ਼ਾ ਮਿਲ ਰਿਹਾ, ਅਗਲੀ ਫਸਲ ਬੀਜਣ ਲਈ ਡੀਏਪੀ ਦੀ ਜ਼ਰੂਰਤ ਹੁੰਦੀ ਆ ਤੇ ਉਹ ਪ੍ਰਾਈਵੇਟ ਡੀਲਰ ਲੁੱਟ ਕਰ ਰਹੇ ਨੇ ਤੇ ਸਰਕਾਰ ਅੱਖਾਂ ਮੀਟ ਕੇ ਬੈਠੀ ਆ।
ਫਿਰ ਮੈਂ ਕਹਿ ਕੁ ਕੇ ਉਹਨੂੰ ਛੱਡਣਾ ਵੀ ਪੰਜ ਦਿਨ ਮੇਰੇ ਘਰ ਦੇ ਮੂਹਰੇ ਬੈਠੇ ਰਹੇ। ਉਹ ਫਿਰ ਜਿਹੜਾ ਬੰਦਾ ਸੱਚ ਬੋਲਦਾ, ਸੱਚ ਨੂੰ ਫਾਂਸੀ ਆ। ਔਰ ਜਿੰਨਾ ਚਿਰ ਤੁਸੀਂ ਬੋਲੋਗੇ ਨਹੀਂ, ਤੁਸੀਂ ਇਕੱਠ ਨਹੀਂ ਕਰੋਗੇ, ਤੁਹਾਡਾ ਇੱਕ ਗਰੁੱਪ ਨਹੀਂ ਬਣੂਗਾ, ਤੁਹਾਡੀ ਯੂਨੀਅਨ ਦੇ ਨਾਲ ਖੜੇ ਨਹੀਂ ਹੋਵੋਗੇ, ਤੁਹਾਨੂੰ ਕਿਸੇ ਨੇ ਜੀਣ ਨਹੀਂ ਦੇਣਾ, ਨਾ ਤੁਹਾਨੂੰ ਕੁਝ ਦੇਣਾ।
ਇਹਨਾਂ ਮੰਗਾਂ ਨੂੰ ਲੈ ਕੇ ਹੜ੍ਹ ਦਾ ਮੁਆਵਜ਼ਾ ਔਰ ਜਿਹੜੇ ਪਰਾਲੀ ਸਾੜਨ ਦੇ ਪਰਚੇ ਕਿਸਾਨਾਂ ਤੇ ਹੋ ਰਹੇ ਆ, ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਡੀਸੀ ਦਫ਼ਤਰ ਜਲੰਧਰ ਵਿੱਚ ਆਏ ਹਾਂ, ਤਾਂ ਕਿ ਜਿਹੜੇ ਔਖੀ ਘੜੀ ਆ ਕਿਸਾਨ ਦੀ, ਘੱਟੋ ਘੱਟ ਸਰਕਾਰ ਨੇ ਜੇ ਕੁਛ ਨਹੀਂ ਕਰਨਾ ਤੇ ਘੱਟੋ ਘੱਟ ਕਿਸਾਨ ਨੂੰ ਆਪਣੇ ਹਾਲ ਤੇ ਛੱਡ ਦਿੱਤਾ ਜਾਏ।
ਕੁੱਟਣਾ ਵੀ ਆ ਤੇ ਲੁੱਟਣਾ ਵੀ ਆ। ਇਹਨਾਂ ਨੇ ਕੁੱਟਣਾ ਵੀ ਆ ਤੇ ਲੁੱਟਣਾ ਵੀ ਆ।
ਉਹ 'ਤੇ ਪਰਚੇ ਕਰ ਰਹੀ ਹੈ ਸਰਕਾਰ, ਮੋਟੇ ਜੁਰਮਾਨੇ ਲਗਾ ਰਹੀ ਹੈ।
ਜਦੋਂ ਜਦੋਂ ਕਿਤੇ ਯੂਨੀਅਨ ਦੀ ਕਾਲ ਹੁੰਦੀ ਆ, ਬਾਕੀ ਕੰਮਾਂ ਨੂੰ ਛੱਡ ਕੇ ਮੇਰੀ ਇਹ ਬੇਨਤੀ ਆ ਤੁਹਾਡੇ ਚਰਨਾਂ ਵਿੱਚ।
ਉਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਤੁਹਾਡਾ ਧਰਨਾ ਜੀ?
ਦੇਖੋ, ਹਮਾਸਾ ਬੋਲ ਕੇ ਗਏ, ਇਹਨਾਂ ਦੀ ਪਚਾਸੀ ਸਾਲ ਦੀ ਉਮਰ ਆ, ਅਜੇ ਵੀ ਇਹ ਸੰਘਰਸ਼ ਕਰਦੇ ਆ।
ਇਹ ਸਾਡਾ ਧਰਨਾ ਜੀ ਟਾਈਮ ਦਾ ਕੋਈ ਫਿਕਸ ਨਹੀਂ ਹੈਗਾ ਕਿ ਕਿੰਨਾ ਚਿਰ ਚੱਲਣਾ, ਜਿੰਨਾ ਜਿੰਨਾ ਚਿਰ ਡੀਸੀ ਆ ਕੇ ਸਾਡੀਆਂ ਮੁਸ਼ਕਲਾਂ ਨਹੀਂ ਸੁਣਦਾ, ਅਸੀਂ ਇੱਥੇ ਬੈਠੇ ਰਹਾਂਗੇ।
ਉਹਨਾਂ ਨੂੰ ਲੋੜ ਕੋਈ ਨਹੀਂ, ਬੱਚੇ ਆਪਣੇ ਕਦੀ ਸੋਚਣਾ ਸਾਰੇ ਕੋਲ ਠੀਕ ਆ, ਪਰ ਪਚਾਸੀ ਸਾਲ ਦੀ ਉਮਰ ਦੇ ਵਿੱਚ ਵੀ ਸਾਡੇ ਨਾਲ ਆ ਕੇ ਬੈਠੇ ਆ।
ਅਗਲਾ ਏਜੰਡਾ ਤੁਹਾਡਾ ਕੀ ਹੈ ਜੀ?
ਅਗਲਾ ਜੇ ਸਾਡੀਆਂ ਮੰਗਾਂ ਤੇ ਸਰਕਾਰ ਨੇ ਕੋਈ ਨਾ ਨੋਟਿਸ ਲਿਆ, ਕੋਈ ਕਿਸਾਨਾਂ ਦੀ ਭਲੇ ਦੀ ਕੋਈ ਗੱਲ ਨਾ ਕੀਤੀ, ਤੇ ਅਸੀਂ ਆਉਣ ਵਾਲੇ ਦਿਨਾਂ ਵਿੱਚ ਕੋਈ ਵੱਡਾ ਸੰਘਰਸ਼ ਉਲੀਕਣ ਲਈ ਮਜਬੂਰ ਹੋਵਾਂਗੇ, ਜਿਸ ਦੀ ਸਾਨੂੰ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਲੋਕਲ ਪ੍ਰਸ਼ਾਸਨ ਹੋਵੇਗਾ।
ਉਹ ਜਨੂੰਨ ਹੋਣਾ ਚਾਹੀਦਾ ਬੰਦੇ ਦੇ ਵਿੱਚ। ਕਦੇ ਵੀ ਕੋਈ ਕਿਸੇ ਨੂੰ, ਘਰ ਬੈਠੇ ਨੂੰ ਜਾਂ ਉਸ ਉਸੇ ਤਰ੍ਹਾਂ ਤੁਹਾਡੇ ਹੱਕ ਨਹੀਂ ਦਿੰਦਾ। ਜੇ ਹੱਕ ਲੈਣੇ ਪੈਂਦੇ ਆ ਤੁਹਾਨੂੰ ਆਪਣੇ ਹੱਕਾਂ ਲਈ ਆ ਕੇ ਮਜਬੂਰਨ ਇਹ ਸਰਕਾਰਾਂ ਜਿਹੜੀਆਂ ਤੁਹਾਨੂੰ ਮਜਬੂਰ ਕਰਦੀਆਂ, ਤੁਹਾਨੂੰ ਮਜਬੂਰ ਹੋ ਕੇ ਸੜਕਾਂ ਤੇ ਆਉਣਾ ਪੈਂਦਾ ਜੇ ਤੁਹਾਨੂੰ
ਜੋ ਪਿੱਛੇ ਹੜ੍ਹ ਆਏ ਆ ਤੁਹਾਡੇ ਇਲਾਕੇ ਵਿੱਚ, ਕਿਸਾਨ ਯੂਨੀਅਨ ਦੇ ਆਏ, ਸਾਰੇ ਪਾਸੇ ਆਏ ਆ, ਕਿਸਾਨ ਨੇ ਮੁਆਵਜ਼ਾ ਦਿੱਤਾ ਕਿ ਨਹੀਂ ਦਿੱਤਾ ਅਜੇ ਤੱਕ ਉਹਨਾਂ ਨੇ?
ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ।
ਹੱਕ ਮਿਲਦੇ ਆ। ਪਿਛਲੇ ਝੋਨੇ ਦੇ ਸੀਜ਼ਨ ਵਿੱਚ ਤੁਸੀਂ ਦੱਸੋ, ਸਾਰੇ ਇੱਥੇ ਜ਼ਿਮੀਂਦਾਰ ਬੈਠੇ ਆ, ਸਾਰੀਆਂ
ਇਹੀ ਮੰਗ ਨੂੰ ਲੈ ਕੇ ਅੱਜ ਅਸੀਂ ਡੀਸੀ ਦਫ਼ਤਰ।
ਪੰਜਾਬ ਸਰਕਾਰ ਦੇ ਕਿਸਾਨਾਂ ਦੇ ਅੱਜ ਆਪਣੇ ਮੰਗ ਨੂੰ ਲੈ ਕੇ ਡੀਸੀ ਦਫ਼ਤਰ ਤੇ ਧਰਨਾ।
ਮੰਡੀਆਂ ਦੇ ਵਿੱਚ ਪੰਜ ਪੰਜ ਬੋਰੇ ਸੌ ਦੇ ਲੈ ਕੇ ਫਿਰ ਸ਼ੈਲਰਾਂ ਵਾਲਿਆਂ ਨੇ ਝੋਨਾ ਲਿਆ।
ਆਓ ਧਰਨੇ ਦਾ ਜਾਣਕਾਰੀ ਅੰਦਰ ਲਈਏ ਜੋ ਧਰਨਾ ਜਾਰੀ ਕੀਤਾ ਹੈ ਨਾ।
ਲਿਆ ਕਿ ਨਹੀਂ ਲਿਆ ਕੇ ਦੱਸੋ ਵੀਰ ਦਾ? ਸਾਰਿਆਂ ਨੇ ਪੰਜ ਪੰਜ ਬੋਰੇ ਦਿੱਤੇ ਆ।
ਮੇਰੇ ਨਾਲ ਦਲਜੀਤ ਸਿੰਘ ਕੈਮਰਾਮੈਨ।
ਮੇਰਾ ਕਹਿਣ ਦਾ ਭਾਵ, ਕੋਈ ਵੀ ਆਮ ਆਦਮੀ ਪਾਰਟੀ ਦਾ ਮਿਨਿਸਟਰ, ਕੋਈ ਐਮਐਲਏ, ਕੋਈ ਚੇਅਰਮੈਨ ਜੇ ਕਿਸੇ ਮੰਡੀ ਵਿੱਚ ਗਿਆ ਤਾਂ ਬਾਂਹ ਖੜੀ ਕਰੋ।
ਆਓ ਅੰਦਰ ਜਾਰੀ ਕਰੀਏ।
ਕੋਈ ਵੀ ਜੇ ਇੱਕ ਵੀ ਕਿਸੇ ਮੰਡੀ ਵਿੱਚ ਗਿਆ, ਜਾ ਕੇ ਕਿਸੇ ਜ਼ਿਮੀਂਦਾਰ ਦੀ ਸਾਰ ਲਈ ਆ। ਉਹਦਾ ਕੀ ਹੁੰਦਾ ਸੀ ਕਿ ਜੇ ਕੋਈ ਮੰਗਦਾ ਤਾਂ ਦੇ ਦਿਓ, ਬਾਅਦ 'ਚ ਪਰਚੇ ਕਰਾਵਾਂਗੇ। ਉਹ ਬਾਅਦ 'ਚ ਪਰਚੇ ਕਿਤੇ ਕਰਾਉਣੇ, ਕੁਝ ਪਹਿਲਾਂ ਆਉਣਾ, ਪਹਿਲਾਂ ਆ ਕੇ ਜਿਹੜਾ ਮੰਗਦਾ ਉਹਦਾ ਮੂੰਹ ਬੰਦ ਕਰੋ। ਇੱਕ ਇੱਕ ਸ਼ੈਲਰ ਵਾਲਾ ਇੱਕ ਇੱਕ ਛੋਟੀ ਮੰਡੀ ਚੋਂ ਦੋ ਕਰੋੜ ਰੁਪਈਆ ਲੈ ਕੇ ਇਕੱਠਾ ਚਲੇ ਗਿਆ, ਜਦੋਂ ਕਿ ਉਹਨਾਂ ਨੂੰ ਕੋਈ ਘਾਟਾ ਨਹੀਂ ਸੀ ਪੈਂਦਾ। ਅੱਜ ਦਾ ਵੀ ਇਹ ਮੁੱਦਾ ਆ, ਸਤਾਰਾਂ ਪੁਆਇੰਟ ਵਿੱਚ ਜ਼ਿਮੀਂਦਾਰ ਨੂੰ ਕਹਿੰਦੇ ਝੋਨਾ ਹੋਣਾ ਚਾਹੀਦਾ। ਮੈਂ ਆੜ੍ਹਤ ਵੀ ਕਰਦਾ, ਤੁਹਾਡੇ ਵਿੱਚ ਬੈਠਾ, ਮੌਸਮ ਦੇ ਵਿੱਚ ਛੇਲੇ ਨਹੀਂ ਆ ਚੁੱਕੀ ਆ, ਸਤਾਰਾਂ ਮੋਰਚੇ ਵਾਲਾ ਝੋਨਾ ਕੋਈ ਆਉਣਾ ਨਹੀਂ। ਨੂੰ ਹਨੇਰਾ ਹੋ ਜਾਵੇ, ਅੱਠ ਵੱਜਣ ਪੱਖਾ ਲੱਗਦੇ ਨੂੰ ਉਹਦੇ ਕੀ ਹੋ ਜਾਂਦਾ। ਨਹੀਂ ਤਾਂ ਪ੍ਰੈਕਟੀਕਲੀ ਮੇਰੇ ਨਾਲ ਜਿਹੜਾ ਮਰਜ਼ੀ ਬੰਦਾ ਸਰਕਾਰ ਦਾ ਆ ਕੇ ਉੱਥੇ ਕਰਕੇ ਦੇਖ ਲਵੇ, ਕਿੰਨੇ ਦਿਨ ਮੰਡੀ ਵਿੱਚ ਕਿਸੇ ਨੂੰ ਬਿਠਾਵਾਂਗੇ, ਕਿੰਨੇ ਦਿਨ ਕੀ ਕਰਾਂਗੇ। ਤੇ ਵੀਰੋ, ਸਾਰੀਆਂ ਗੱਲਾਂ ਡਾਇਆ ਖਾਦ ਦੀਆਂ ਸੁਸਾਇਟੀਆਂ ਦੇ ਵਿੱਚ ਉਹ ਖਾਦ ਭੇਜਿਆ ਗਿਆ ਜਿਹੜਾ ਖਾਦ ਡੀਏਪੀ ਨਹੀਂ ਹੈਗਾ, ਉਹ ਅਸੀਂ ਕਹਿੰਦੇ ਸੁਣਿਆ ਵੀ ਨਹੀਂ, ਕੋਈ ਵੀ ਜ਼ਿਮੀਂਦਾਰ ਉਹ ਪਾਉਣ ਨੂੰ ਤਿਆਰ ਨਹੀਂ। ਜੇ ਅਸੀਂ ਨਹੀਂ ਲੈਂਦੇ ਫਿਰ ਉਹ ਮੋੜ ਕੇ ਟਰੱਕ ਲੈ ਜਾਂਦੇ ਆ, ਉਹ ਵੀ ਨਹੀਂ ਦਿੰਦੇ। ਮਸ਼ਿਆਣਾ ਸਾਹਿਬ ਨੇ ਦੱਸਿਆ ਕਿ ਸੱਠ ਚਾਲੀ ਦੀ ਰੇਸ਼ੋ ਹੁੰਦੀ ਆ, ਜਦੋਂ ਕਿ ਇਹਨਾਂ ਨੇ ਸੌ ਦਾ ਸੌ ਪਰਸੈਂਟ ਬਾਹਰ ਜਿਹੜੇ ਪ੍ਰਾਈਵੇਟ ਦੁਕਾਨਦਾਰ ਆ, ਉਹਨਾਂ ਨੂੰ ਵੇਚਿਆ। ਉਹ ਦੁਕਾਨਦਾਰ ਆਪਾਂ ਨੂੰ ਕਿੱਦਾਂ ਦਿੰਦੇ ਆ, ਤੁਹਾਨੂੰ ਪਤਾ ਸਾਰਿਆਂ ਨੂੰ। ਕੋਈ ਕਹਿੰਦਾ ਸਲਫਰ ਲੈ ਲਓ, ਕੋਈ ਦਵਾਈਆਂ ਉਹ ਦਿੰਦਾ, ਜਿਹੜੀਆਂ ਹਲਕੀਆਂ ਦਵਾਈਆਂ ਅਸੀਂ ਵਰਤਣੀਆਂ ਨਹੀਂ ਹੁੰਦੀਆਂ, ਉਹਦਾ ਰੇਟ ਜੇ ਚਾਰ ਸੌ, ਸਾਨੂੰ ਛੇ ਸੌ ਦਾ ਲੱਗਦਾ। ਮੇਰੇ ਕਹਿਣ ਤੋਂ ਭਾਵ, ਉਹ ਤੁਸੀਂ ਛੇ ਸੌ ਦੀ ਚੀਜ਼ ਤੇਰਾਂ ਸੌ ਦੇ ਬੋਰੇ ਨਾਲ ਲਵੋਗੇ, ਕੀ ਭਾਅ ਪਊਗੀ? ਉਹ ਵਰਤਣ ਵਾਲਾ ਵੀ ਹੈ ਨਹੀਂ। ਇਹੋ ਜਿਹੇ ਧੱਕੇ ਜਿਹੜੇ ਕਾਰਪੋਰੇਟ ਘਰਾਣੇ ਆਪਾਂ ਕਹਿੰਦੇ ਆ, ਇਹ ਕਾਰਪੋਰੇਟ ਘਰਾਣਿਆਂ ਨੂੰ ਸਰਕਾਰਾਂ ਸਾਰੀਆਂ ਉੱਚਾ ਚੁੱਕਦੀਆਂ, ਲੋਕਾਂ ਨੂੰ ਦੜ ਕੇ ਰੱਖਦੀਆਂ, ਕੁੱਟ ਕੇ ਰੱਖਦੀਆਂ। ਜਿਹੜਾ ਮਾੜਾ ਮੋਟਾ ਰੋਟੀ ਪਾਣੀ ਆਪਾਂ ਖਾਂਦੇ ਆ।
ਸਾਡੇ ਵੱਡੇ ਵੀਰ ਜ਼ਿਲ੍ਹਾ ਸਰਪ੍ਰਸਤ ਬੀਕੇ ਸਿੱਧੂਪੁਰ ਸਰਦਾਰ ਬਲਕਰ ਸਿੰਘ ਜੀ ਸਰਹਾਲੀ, ਜਿਹੜੇ ਆਪਣੇ ਵਿਚਾਰ ਸਾਂਝੇ ਕਰਕੇ ਗਏ ਆ ਤੁਹਾਡੇ ਨਾਲ। ਹੁਣ ਮੈਂ ਨਾਅਰੇ ਲਾਉਣੇ ਆ। ਚਾਹ ਥੱਲੇ ਰੱਖ ਕੇ, ਚਾਹ ਥੱਲੇ ਰੱਖ ਕੇ ਮੇਰਾ ਵੀਰ ਝੰਡੇ ਉੱਪਰ ਕਰਕੇ, ਹੱਥ ਉੱਪਰ ਕਰਕੇ ਨਾਅਰਿਆਂ ਦੇ ਜਵਾਬ ਨਾਅਰਿਆਂ 'ਚ ਦੇਣਾ ਆ। ਸਾਰੇ ਲਾਗੇ ਆ ਜਾਓ, ਹੋ ਜਾਓ ਇੱਧਰ, ਇੱਧਰ ਉੱਧਰ ਨਾ ਫਿਰੋ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਜੁਮਲਿਆਂ ਦੀ ਸਰਕਾਰ ਮੁਰਦਾਬਾਦ! ਭੰਡਾਂ ਦੀ ਸਰਕਾਰ ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਾਡਾ ਏਕਤਾ ਜਿੰਦਾਬਾਦ! ਬਹੁਤ ਬਹੁਤ ਧੰਨਵਾਦ ਸਾਡੇ।
ਸਾਰੇ ਹੀ ਕਿਸਾਨ ਵੀਰੋ, ਅੱਜ ਆਪਾਂ ਡੀਸੀ ਦਫ਼ਤਰ ਇਕੱਠੇ ਹੋਏ ਆ, ਕਿਉਂਕਿ ਜਿਹੜੀ ਸਰਕਾਰ ਆ, ਇਹ ਆਪਣੇ ਨਾਲ ਬੜੀ ਧੱਕੇਸ਼ਾਹੀ ਕਰ ਰਹੀ ਆ। ਜਦੋਂ ਵੀ ਆਪਾਂ ਹੁਣ ਝੋਨੇ ਦੀ ਪਰਾਲੀ ਨੂੰ ਅੱਗ ਲਾ ਰਹੇ ਆ ਤੇ ਪਰਚੇ ਕਰ ਰਹੀ ਆ, ਔਰ ਡੀਏਪੀ ਦੀ ਸਮੱਸਿਆ ਬੜੀ ਆ ਰਹੀ ਆ ਪਿੰਡਾਂ 'ਚ। ਪਰ ਆਪਾਂ ਹਰ ਵਾਰ ਬ- ਮੁੰਡਿਆਂ ਦਾ ਇਹੀ ਕਹਿਣਾ ਵੀ ਆਪਾਂ ਡੀਸੀ ਦਫ਼ਤਰ ਕਿਉਂ ਇਕੱਠੇ ਹੁੰਦੇ ਆ, ਕਿਉਂਕਿ ਜਿਹੜਾ ਵੀ ਆਪਣਾ ਸਾਰਾ ਕਾਰਜਕਾਲ ਜ਼ਿਲ੍ਹੇ ਦਾ ਚੱਲਦਾ, ਡੀਸੀ ਸਾਹਿਬ ਦੇ ਆਦੇਸ਼ਾਂ ਦੇ ਥੱਲੇ ਚੱਲਦਾ ਪਿਆ ਹੈ। ਔਰ ਆਪਾਂ ਮੰਡੀਆਂ ਦੇ ਵਿੱਚ ਜਾਂਦੇ ਪਏ ਆ, ਕਿੰਨਾ ਕਿਸਾਨ ਦੁਖੀ ਹੋ ਚੁੱਕਾ ਆ। ਸਤਾਰਾਂ ਮੌਕਚਰ ਅਸੀਂ ਇੰਨੀਆਂ ਢੇਰੀਆਂ ਦੇਖੀਆਂ, ਕਿਸੇ ਢੇਰੀ ਦਾ ਸਤਾਰਾਂ ਮੌਕਚਰ ਨਹੀਂ ਆਇਆ, ਵੀਹ ਤੋਂ ਪਲੱਸ ਆ ਰਹੇ ਆ। ਪਹਿਲਾਂ ਇਹ ਵੀਹ ਤੋਂ ਪਲੱਸ ਮੌਕਚਰ ਚੱਕਦੇ ਰਹੇ ਆ। ਆ ਹੁਣ ਥੋੜੇ ਸਾਲਾਂ ਤੋਂ ਇਹਨਾਂ ਨੇ ਇਹ ਨਵਾਂ ਕਾਨੂੰਨ ਕੱਢ ਕੇ ਵੀ ਸਤਾਰਾਂ ਅਠਾਰਾਂ, ਪਰ ਇਹ ਮੌਕਚਰਾਂ ਦੀ ਆਪਾਂ ਇਸ ਟਾਈਮ ਕਿੰਨਾ ਮੌਸਮ ਠੰਡਾ ਹੋ ਗਿਆ, ਕਿੱਦਾਂ ਮੌਕਚਰ ਆਊਗਾ? ਪਰ ਇਹ ਸਰਕਾਰਾਂ ਨੇ ਕਿਸਾਨਾਂ ਨੂੰ ਲੁੱਟਣ ਦਾ ਇੱਕ ਜਰੀਆ ਬਣਾਇਆ ਹੋਇਆ ਆ। ਪਿਛਲੀ ਵਾਰੀ ਵੀ ਆਪਣੇ ਕਿੰਨੇ ਕਿਸਾਨਾਂ ਦੀ ਲੁੱਟ ਹੋਈ ਆ। ਇਹ ਸੈਲਰਾਂ ਵਾਲੇ ਕਿਸੇ ਨਾ ਕਿਸੇ ਤਰੀਕਿਆਂ ਰਾਹੀਂ ਕਿਸਾਨਾਂ ਦੀ ਲੁੱਟ ਕਰ ਰਹੇ ਆ। ਔਰ ਆਪਣੇ ਜ਼ਿਲ੍ਹੇ ਵਿੱਚ ਗਰਾਇਆ ਬਲਾਕ ਤੋਂ ਇੱਕ ਆੜ੍ਹਤੀਆ ਫੜਿਆ ਗਿਆ ਪਿਛਲੀ ਵਾਰੀ, ਤੁਹਾਨੂੰ ਪਤਾ ਆ ਸਾਰਿਆਂ ਨੂੰ, ਔਰ ਮੀਡੀਆ ਵਿੱਚ ਵੀ ਆਇਆ, ਔਰ ਉੱਥੋਂ ਆੜ੍ਹਤ ਛੱਡ ਕੇ ਆਇਆ। ਪਰ ਇਹਨਾਂ ਨੂੰ ਆਪਾਂ ਕਿੱਦਾਂ ਦੁਆ ਕਰੀਏ ਸਰਕਾਰਾਂ ਨੂੰ? ਕਿਸੇ ਨਾ ਕਿਸੇ ਤਰੀਕੇ ਨਾਲ ਹੀ ਆਪਾਂ ਨੂੰ ਲੁੱਟੇ ਹੀ ਜਾ ਰਹੇ ਆ, ਕਦੇ ਸੈਂਟਰ ਦਾ ਬਹਾਨਾ ਲਾ ਕੇ, ਕਦੇ ਪੰਜਾਬ ਸਰਕਾਰ ਦਾ ਬਹਾਨਾ ਲਾ ਕੇ। ਕਿੰਨਾ ਚਿਰ ਲੁੱਟੇ ਹੋਵਾਂਗੇ? ਆਪਣੇ ਬਜ਼ੁਰਗ ਵੀਰ ਆਏ ਆ, ਮੈਂ ਖਾਸ ਕਰਕੇ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਜਦੋਂ ਬਜ਼ੁਰਗ ਤੁਹਾਡੇ ਘਰਾਂ ਚੋਂ ਨਿਕਲ ਕੇ ਕਿਸਾਨੀ ਅੰਦੋਲਨ ਦੇ ਵਿੱਚ ਜਾਂਦੇ ਆ, ਉਦੋਂ ਤੁਸੀਂ ਕੀ ਕਰਦੇ ਆ? ਕਦੇ ਪੁੱਛਿਆ ਵੀ ਬਾਪੂ ਉੱਥੇ ਕੀ ਅੱਜ ਬੋਲੇ ਕੀ ਨਹੀਂ? ਪਰ ਨਹੀਂ ਨੌਜਵਾਨੋ, ਮੈਂ ਤੁਹਾਨੂੰ ਫੇਰ ਦੱਸਦਾ ਪਿਆ ਆ, ਜਿਹੜੇ ਸੰਘਰਸ਼ ਆ ਇਹ ਨੌਜਵਾਨੀਆਂ ਦੇ ਪੈਰਾਂ ਦੇ ਭਾਰ ਜ਼ਿਆਦਾ ਹੁੰਦਾ, ਇਹ ਜ਼ਿਆਦਾ ਝੱਲ ਸਕਦੇ ਆ। ਔਰ ਦੀਪ ਬਾਈ ਕਹਿ ਕੇ ਗਿਆ, ਇਸ ਗੱਲ ਨੂੰ ਮੁਨਕਰ ਨਾ ਹੋਵੋ, ਉਹਦੀਆਂ ਸਪੀਚਾਂ ਵੀ ਤੁਸੀਂ ਸੁਣਦੇ ਆ। ਇਹ ਜਦੋਂ ਵੀ ਸੰਘਰਸ਼ ਲੜਨਾ ਪੈਣਾ, ਇਹ ਨੌਜਵਾਨੀ ਨੂੰ ਲੜਨਾ ਪੈਣਾ, ਚਾਹੇ ਅੱਜ ਲੜ ਲਿਓ ਚਾਹੇ ਕੱਲ੍ਹ ਨੂੰ ਲੜ ਲਿਓ। ਜੇ ਇੱਦਾਂ ਹੀ ਤੜਫਦੇ ਰੱਖਣਾ ਆਪਣੇ ਬਜ਼ੁਰਗਾਂ ਨੂੰ, ਆਪਣੇ ਪੰਜਾਬ ਨੂੰ, ਚਾਹੇ ਬਾਹਰਲੇ ਦੇਸ਼ਾਂ 'ਚ ਚੱਲ ਜਾਓ, ਟਿਕਟਾਂ ਬੁੱਕ ਕਰਾ ਕਰਾ ਕੇ ਬਾਹਰਲੇ ਦੇਸ਼ਾਂ 'ਚ ਚੱਲ ਜਾਓ, ਪਰ ਫੇਰ ਵੀ ਪੰਜਾਬ ਦੀ ਫਿਕਰ ਲੱਗੀ ਰਹਿੰਦੀ ਆ। ਮੇਰੇ ਨਾਲ ਦੇ ਕਈ ਨੌਜਵਾਨ ਬਾਹਰ ਚੱਲ ਗਏ, ਬਾਹਰਲੇ ਮੁਲਕਾਂ 'ਚ ਚੱਲ ਗਏ, ਪਰ ਫੇਰ ਵੀ ਫੋਨ ਕਰਕੇ ਪੰਜਾਬ ਬਾਰੇ ਪੁੱਛਦੇ ਰਹਿੰਦੇ ਆ ਵੀ ਮੈਂ ਅੱਜ ਉੱਥੇ ਧਰਨੇ 'ਚ ਕੀ ਹੋਇਆ, ਮੰਡੀ ਕਿੱਦਾਂ ਕਿੱਦਾਂ ਆਪਣੇ ਕਿਸਾਨ ਕਿੰਨਾ ਆਪਣਾ ਝੋਨੇ ਦੀ ਦੁਆ ਹੋਈ ਆ, ਇਹਨਾਂ ਨੇ ਆਪਾਂ ਨੂੰ ਬੀਜ ਦਿੱਤੇ, ਔਰ ਚਾਈਨਾ ਵਾਇਰਸ ਨੇ ਕਿੱਦਾਂ ਕਿੰਨਾ ਛੋਟਾ ਰਹਿ ਗਿਆ ਆਪਣਾ ਝੋਨਾ, ਪਰ ਉਹਦਾ ਕੋਈ ਮੁਆਵਜ਼ਾ ਨਹੀਂ। ਜੇ ਆਪਾਂ ਹੁਣ ਤੁਸੀਂ ਦੇ ਦੋ ਸੈਟਲਾਈਟ ਅੱਗਾਂ ਅੱਗਾਂ ਆਪਣੀਆਂ ਚੱਕਦੀ ਆ ਵੀ ਅੱਗਾਂ ਅੱਗਾਂ ਜਦੋਂ ਲਾਉਣੀ ਆ ਵੀ ਅੱਗ ਚੱਕ ਲੈਣੀ ਆ। ਪਰ ਆਪਾਂ ਫੇਰ ਵੀ ਮੈਂ ਇਹੀ ਕਹਿਣਾ, ਨੌਜਵਾਨੋ ਪਿੰਡਾਂ 'ਚੋਂ ਨਿਕਲੋ, ਜਦੋਂ ਤੁਸੀਂ ਕਿਤੇ ਧਰਨੇ ਤੇ ਜਾਂਦੇ ਜਾਂ ਕੁਛ ਵੀ ਬੋਲਿਆ ਜ਼ਰੂਰ ਕਰੋ, ਚਾਹੇ ਫਤਿਹ ਦੀ ਸਾਂਝ ਪਾਇਆ ਕਰੋ, ਪਰ ਜੇ ਤੁਸੀਂ ਗਾਹਾਂ ਗਾਹਾਂ ਵਧੂ ਹੋ ਕੇ ਬੋਲੋਗੇ ਫੇਰ ਹੀ ਸਾਡੇ ਬੋਲਣ ਦਾ ਫਾਇਦਾ ਆ। ਪਰ ਆਪਾਂ ਅੱਜ ਇਕੱਠੇ ਹੋਏ ਆ, ਆਪਾਂ ਮੰਗ ਪੱਤਰ ਦੇਣਾ, ਪਰ ਨਿਵੇਸਲੇ ਨਹੀਂ ਹੋਣਾ। ਮੰਡੀਆਂ ਦੇ ਵਿੱਚ ਜਾ ਕੇ ਤੁਸੀਂ ਆਪਣਾ ਝੋਨਾ ਲੈ ਕੇ ਜਾਣਾ, ਕੋਈ ਗੱਲ ਨਹੀਂ, ਨਾਲ ਦੀ ਢੇਰੀ ਵਾਲੇ ਨੂੰ ਵੀ ਪੁੱਛੋ, ਮੇਰਾ ਵੀਰ ਤੇਰਾ ਕਿੰਨਾ ਮੌਕਚਰ ਆਇਆ। ਜੇ ਕਿਸੇ ਨੂੰ ਤੰਗੀ ਪਰੇਸ਼ਾਨੀ ਆਉਂਦੀ ਆ, ਯੂਨੀਅਨ ਨਾਲ ਸੰਪਰਕ ਕਰੋ, ਪਰ ਕਿਸਾਨਾਂ ਦੀ ਲੁੱਟ ਨਹੀਂ ਹੋਣ ਦੇਣੀ, ਚਾਹੇ ਜੋ ਮਰਜ਼ੀ ਹੋ ਜਾਵੇ। ਸਾਡੇ ਪ੍ਰਧਾਨ ਸਾਹਿਬ ਡੱਲੇਵਾਲ ਸਾਹਿਬ ਦਾ ਇੱਕੋ ਹੀ ਸੁਨੇਹਾ ਆ, ਵੇ ਜੇ ਜ਼ਿੰਦਗੀ ਲੇਖੇ ਲਾਉਣੀ ਆ ਤਾਂ ਪੰਜਾਬ ਦੇ ਲਾਉਣੀ ਆ। ਆ ਪਿਛਲੇ ਦਿਨ ਨਵੇਂ ਸ਼ਹਿਰ ਦੇ ਵਿੱਚ ਡੱਲੇਵਾਲ ਸਾਹਿਬ ਆਏ ਸੀਗੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਪੱਧਰੀ ਮੀਟਿੰਗ ਰੱਖੀ ਜਾਣੀ ਆ, ਡੱਲੇਵਾਲ ਸਾਹਿਬ ਨੇ ਆਉਣਾ, ਸਾਰੇ ਭਰਾਵਾਂ ਨੇ ਜ਼ਰੂਰ ਪਹੁੰਚਣਾ ਔਰ ਨਾਲ ਆਪਣੇ ਭਰਾਵਾਂ ਨੂੰ ਲੈ ਕੇ ਪਹੁੰਚਣਾ ਹੋਰ। ਔਰ ਮੇਰੇ ਭਰਾਵੋ, ਜਾਗਦੇ ਰਹੋ, ਇਹ ਨਾ ਦੇਖੀ ਜਾਇਆ ਕਰੋ ਵੀ ਦੂਜੇ ਕਿਸਾਨ ਦੀ ਲੁੱਟ ਹੁੰਦੀ ਆ। ਆਪਣਾ ਵਾਅਦਾ ਪੂਰਾ ਕਰੋ, ਜੇ ਉਹ ਨਹੀਂ ਦੱਸਦਾ ਤੁਸੀਂ ਜ਼ਰੂਰ ਦੱਸੋ ਮੇਰਾ ਭਰਾ। ਕਈ ਪਿਛਲੀ ਵਾਰੀ ਗੁੱਝੇ ਰਹਿ ਗਏ, ਕੱਟ ਲਵਾਏ ਝੋਨਿਆਂ ਨੂੰ, ਔਰ ਜਦੋਂ ਸਾਨੂੰ ਪਤਾ ਲੱਗਾ ਬੜਾ ਦੁੱਖ ਹੋਇਆ ਵੀ ਸਾਡੇ ਆਪਣੇ ਹੀ ਕੱਟ ਲਵਾ ਲਵਾ ਕੇ ਝੋਨਾ ਭਰਾ ਕੇ ਆਏ ਆ। ਕਿਸੇ ਵੀ ਵੀਰ ਨੇ ਕੱਟ ਨਹੀਂ ਲਵਾਉਣਾ ਮੇਰੇ ਭਰਾਵੋ, ਇਹ ਗੱਲ ਸੋਚ ਲਿਓ। ਜੇ ਤੁਸੀਂ ਕੱਟ ਲਵਾ ਕੇ ਝੋਨਾ ਭਰਾਓਗੇ, ਤੁਸੀਂ ਪੰਜਾਬ ਦੀ ਪਿੱਠ 'ਚ ਛੁਰਾ ਮਾਰੋਗੇ, ਇਸ ਗੱਲ ਦਾ ਯਾਦ ਰੱਖਿਓ। ਅੱਜ ਤੁਸੀਂ ਕੱਟ ਲਾ ਕੇ ਭਰਾਉਂਦੇ ਆ, ਭਲਕੇ ਤੁਹਾਡੇ ਮਗਰ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਮਰ।